ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅੱਜ ਆ ਜਿਹੜਾ ਅਸਲੀ ਸਥਾਨ ਸਾਡਾ ਜਿੱਥੇ ਅਸੀਂ ਆਉਣਾ ਵਾ, ਇੱਥੇ ਸਾਡਾ ਆਉਣ ਦਾ ਅੱਜ ਮਕਸਦ ਇਹ ਸੀ ਵੀ ਅਸੀਂ ਜਿੰਨੇ ਵੀ ਸਰਕਾਰੀ ਕਰਮਚਾਰੀ ਆ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜਾ ਰਿਸ਼ਵਤ ਨਾਲ ਤੁਸੀਂ ਮੂੰਹ ਕਾਲਾ ਕਰਦੇ ਹੋ ਨਾ, ਇਹ ਕਿਉਂਕਿ ਜਦੋਂ ਤੁਸੀਂ ਇੱਥੇ ਆਉਣਾ, ਉਹ ਜਿਹੜੇ ਪਿਛਲਾ ਗਾਡਰ ਤੋਂ ਪਿੱਛੇ ਪਿੱਛੇ ਤੁਹਾਡੇ ਰਿਸ਼ਤੇਦਾਰ ਰਹਿ ਜਾਣੇ ਆ, ਕਿਸੇ ਰਿਸ਼ਤੇਦਾਰ ਨੇ ਤੁਹਾਡੇ ਨਾਲ ਨਹੀਂ ਜਾਣਾ। ਤੇ ਜਿਹੜਾ ਜ਼ਹਿਰ ਤੁਸੀਂ ਇਕੱਠਾ ਕਰ ਰਹੇ ਹੋ ਨਾ ਰਿਸ਼ਵਤ ਦਾ, ਇਹ ਲੈ ਲੈ ਕੇ ਵੱਡੀਆਂ ਕੋਠੀਆਂ ਤੇ ਵੱਡੀਆਂ ਗੱਡੀਆਂ ਬਣਾ ਰਹੇ ਹੋ, ਇਹ ਜਦੋਂ ਤੁਸੀਂ ਮਰ ਗਏ ਤੇ ਉਸੇ ਵੇਲੇ ਜਿਹੜਾ ਤੁਹਾਡਾ ਧਨ ਆ ਬਗਾਨਾ ਹੋ ਜਾਣਾ। ਸਾਡਾ ਮੈਸੇਜ ਦੇਣ ਦਾ ਮਕਸਦ ਹੈ ਵੀ ਸੱਚ ਦੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਤੇ ਲੋੜਵੰਦਾਂ ਦੀ ਮਦਦ ਕਰੋ। ਤੇ ਐਵੇਂ ਸਰਕਾਰੀ ਏਸੀਆਂ ਥੱਲੇ ਬਹਿ ਕੇ ਜਦੋਂ ਹੁੰਦੇ ਤਾਂ ਤੁਸੀਂ ਗੋਰੇ ਚਿੱਟੇ ਹੋ, ਪਰ ਜਦੋਂ ਤੁਸੀਂ ਆਪਣਾ ਰਿਸ਼ਵਤਾਂ ਦਾ ਮੂੰਹ ਕਾਲਾ ਕਰਦੇ ਹੋ ਨਾ, ਜਦੋਂ ਆਪਣੀ ਜ਼ਮੀਰ ਵੇਚਦੇ ਇੱਕ ਪੈਸੇ ਦੀ ਖਾਤਰ, ਫਿਰ ਉਦੋਂ ਬੰਦਾ ਸਮਝ ਲਾ ਵੀ ਮਰਿਆਂ ਦੇ ਬਰੋਬਰ ਹੁੰਦਾ ਵਾ। ਜੇ ਜ਼ਿੰਦਗੀ ਜੀਣੀ ਹੈ ਤੇ ਅਣਖ ਨਾਲ ਜੀਓ, ਜਿੱਦਾਂ ਔਜਲਾ ਗਰੁੱਪ ਜੀਣ ਡਿਆ। ਜੋ ਚੜ੍ਹਦੀ ਕਲਾ ਰੱਖੇ ਮਾਲਕ ਸੱਚੇ ਪਾਤਸ਼ਾਹ, ਜਦੋਂ ਤੱਕ ਸਾਡੇ ਸਵਾਸ ਆ, ਅਸੀਂ ਇਹ ਕਸਮ ਖਾਧੀ ਦੀ ਆ ਵੀ ਇੱਕ ਰਿਸ਼ਵਤ ਦਾ ਪੈਸਾ ਆਪਣੀ ਡਿਊਟੀ ਦੌਰਾਨ ਨਹੀਂ ਲੈਣਾ ਤੇ ਜਿੰਨੀ ਸੇਵਾ ਹੋ ਸਕੀ ਲੋੜਵੰਦਾਂ ਦੀ ਆਪਣੀ ਸੱਚ ਦੀ ਕਿਰਤ ਚੋਂ ਕਰਨੀ ਆ। ਹਰ ਮਹੀਨੇ ਦੀ ਤਰ੍ਹਾਂ ਪੰਦਰਾਂ ਤੋਂ ਅਠਾਰਾਂ ਤੋਂ ਪੰਦਰਾਂ ਵੀਹ ਹਜ਼ਾਰ ਰੁਪਈਆ ਲੋੜਵੰਦਾਂ ਨੂੰ ਡੋਨੇਟ ਕਰਦੇ ਆ। ਬਾਕੀ ਅਸੀਂ ਮਾਫੀ ਮੰਗਣੇ ਚਾਹੁੰਦੇ ਆ ਵੀ ਜਿੱਥੇ ਜਿੱਥੇ ਤੁਸੀਂ ਸਰਕਾਰੀ ਅਹੁਦਿਆਂ ਤੇ ਬੈਠੇ ਹੋ, ਹਰ ਇੱਕ ਨੂੰ ਇਨਸਾਫ ਦਿਓ ਤੇ ਗਰੀਬ ਦੀ ਬਦ ਸੀਸ ਨਾ ਲਓ। ਵੇਖੋ, ਗਰੀਬ ਦੀ ਬਦ ਸੀਸ ਮਾੜੀ ਆ ਤੇ ਸੀਸ ਚੰਗੀ ਆ। ਤੇ ਅਸੀਂ ਜ਼ਿਆਦਾ ਤੁਹਾਨੂੰ ਕਹਿਣਾ ਨਹੀਂ ਚਾਹੁੰਦੇ, ਸਾਰੇ ਵੀ ਸਿਆਣੇ ਆ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਉਹ ਕਹਿੰਦੇ ਆ ਕਿ ਰਿਸ਼ਵਤ ਨਾਲ ਆਪਣਾ ਮੂੰਹ ਕਾਲਾ ਨਾ ਕਰੋ। ਇੰਨਾ ਕਹਿਣਾ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।